ਓਏ ਆ ਜਾ ਮੇਰੇ ਵੀਰ, ਆ ਜਾ, ਆ ਜਾ। ਅੱਜ ਤਾਂ ਮੋਟਰਸਾਈਕਲ ਸੀਗਾ, ਮੈਂ ਅਸੀਂ ਪਹਿਲਾਂ ਜਾਵਾਂਗੇ, ਅੱਗੇ ਤਾਂ ਚੱਲ ਅੱਧੀ ਰਾਤ ਵੜਦੇ ਆ ਘਰੇ ਤੁਰ ਕੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਦੁਨੀਆ ਦੇ ਮਹਾਨ ਮੁੰਡੇ ਹੋ ਗਏ ਨੇ ਤਿਆਰ, ਜਿਨ੍ਹਾਂ ਨੂੰ ਅਕਲ ਸ਼ਕਲ ਕੁਛ ਨਹੀਂ ਹੈਗੀ। ਮੋਟਰਸਾਈਕਲ ਆਇਆ ਸਾਡੇ ਕੋਲੇ ਅੱਜ, ਇਹ 2-3 ਮਹੀਨੇ ਬਾਅਦ ਬਾਹਰ ਕੱਢਿਆ ਗਿਆ ਜੀ। ਇਹ ਫੌਜੀ ਵਾਲਾ ਮੋਟਰਸਾਈਕਲ ਆ। ਚੱਲ ਚੋਬਰਾ, ਲਾ ਮਾੜਾ ਜ਼ੋਰ, ਕਰ ਸਟਾਰਟ।
ਤੇਲ ਬੰਦ ਕੀਤਾ ਪਿਆ ਸੀਗਾ।
ਹੈਂ?
ਹਾਂ।
ਦੇਖ ਨਾ ਹੌਲੀ ਹੌਲੀ ਗਰਮ ਹੋਊਗਾ।
ਹੁੰਦਾ ਨਾ, ਹੁਣ ਪਹਿਲਾਂ ਤੇਲ ਬੰਦ ਕੀਤਾ ਪਿਆ।
ਬੜਾ ਟਾਈਮ ਹੋ ਗਿਆ ਖੜੇ ਨੂੰ ਇਹਨੂੰ ਅੰਦਰ।
ਬਾਹਲਾ ਟਾਈਮ ਹੈ ਥੋੜੀ, ਤੇਲ ਬੰਦ ਕਰਕੇ ਖੜਾ ਦੇ ਅੰਦਰ।
ਤੇਲ ਬੰਦ ਕਰਕੇ ਤੇਲ ਇਹਦੀਆਂ ਨਾੜਾਂ 'ਚ ਵਗ ਗਿਆ, ਫੇਰ ਕੌਣ ਜ਼ਿੰਮੇਦਾਰ ਹੈ? ਤੇਲ ਬੰਦ ਕਰਕੇ ਖੜਾਈਦਾ ਹੁੰਦਾਗਾ।
ਬਹੁਤ ਤਕੜੀ ਨਹੀਂ ਦੱਸੋ।
ਕੋਚ ਸਾਹਿਬ ਦੀ ਲੱਤ ਥੱਕਦੀ ਹੋਈ। ਪਾਸੇ ਹੋ ਜਾ, ਪਾਸੇ ਹੋ ਜਾ, ਮੇਰੀਆਂ ਨਜ਼ਰਾਂ ਤੋਂ ਪਰਾਂ ਹੋ ਜਾ।
ਕੀ ਆ?
ਬਾਬਾ, ਕੁੱਪੀ ਚ ਆਜੂ ਤੇਲ ਥੋੜਾ ਨਾ ਇਹਦੇ ਚ।
ਨਾ, ਇਹ ਲੰਬਰੇਟਾ ਸਕੂਟਰ ਟੇਢਾ ਕਰੀ ਜਾਂਦਾ ਇਹਨੂੰ।
ਇਹਦੀ ਇੱਧਰਲੇ ਪਾਸੇ ਖੱਬੀ ਬੱਖੀ ਚ ਆਜੂ ਸਾਰਾ ਤੇਲ।
ਪਰ ਜ਼ਿਆਦਾ ਸਮਾਰ ਕੇ ਕਰ ਲੈ ਇਹਨੂੰ।
ਉਹ ਬਾਹਰ ਨਾ ਡੁੱਲ ਜੇ।
ਡੁੱਲਣ ਵਾਲਾ ਹੈਗਾ ਇਹ ਚ।
ਮੈਂ ਬਹਿ ਜੀ ਛਾਲ ਮਾਰ ਕੇ ਨਾਲ ਦੀ ਨਾਲ।
ਚੰਗਾ। ਇਹ ਚੱਲ ਕਰ, ਸਟਾਰਟ ਕਰ ਦੇ। ਬਸ ਹੋ ਗਿਆ। ਧੱਕਾ ਲਾਈ ਹੁਣ। ਚੱਲ।
ਖੜ ਜਾ, ਖੜਤਾ ਜਾ ਯਾਰ।
ਓਏ, ਤੂੰ ਲੇਟ ਕਰਾਏਗਾ ਮੈਨੂੰ।
ਹੈਗਾ ਥੋੜਾ।
ਤੇਲ ਤਾਂ ਉਹ ਦੇਖਣਾ ਵਾਧੂ ਪਿਆ।
ਲਓ ਬਾਈ, ਗੱਡੀ ਆਪਾਂ ਲਾਤੀ ਗੇਮਿੰਗ ਜ਼ੋਨ ਦੇ ਥੱਲੇ। ਇੱਥੇ ਵਾਹਵਾ ਸਾਰੇ ਮੋਟਰਸਾਈਕਲ ਖੜੇ ਹੁੰਦੇ ਹੈਗੇ ਤੇ ਹੌਲੀ ਹੌਲੀ ਬੀਮਾ ਕਰਾ ਲਾਂਗੇ ਆਪਾਂ ਇਹਦਾ 150 ਵਾਲਾ, ਫੇਰ ਉਧਰ ਪਾਰਕਿੰਗ ਚ ਲਾ ਦਿਆ ਕਰਾਂਗੇ। ਕੇਰਾਂ ਇੱਥੇ ਸੇਫ ਆ, ਬਹੁਤ ਜਾਣੇ ਖੜਾ ਕੇ ਜਾਂਦੇ ਹੈਗੇ ਗੇਮਿੰਗ ਜ਼ੋਨ ਦੇ ਉੱਪਰ, ਇੱਧਰ ਨੀਚੇ ਵਾਲੇ ਪਾਸੇ। ਆ ਜਾ ਹੈਰੀ। ਹਰਪ੍ਰੀਤ ਸਿੰਘ ਹੈਰੀ ਦਾ ਆਇਆ ਜੀ ਪਾਰਸਲ। ਹੈਰੀ, ਕਿੱਥੋਂ ਮੰਗਾਇਆ ਇਹ?
ਸਮਾਣੇ ਤੋਂ ਮੰਗਾਇਆ।
ਸਮਾਣੇ ਤੋਂ। ਸਾਰਾ ਕੁਝ ਐਡਰੈਸ ਐਡਰੈਸ ਲਈ। ਕੱਲ ਨੂੰ ਆਪਣਾ ਵੀ ਇੱਕ ਪਾਰਸਲ ਆਉਣਾਗਾ। ਲੈ ਖੋਲ ਫਿਰ ਇਹ ਚਾਹੇ ਦੇਖਦੇ ਆ, ਚੈੱਕ ਕਰਦੇ ਆ ਕੀ ਹੈਗਾ। ਐ ਨਹੀਂ ਪਤਾ ਕੁਝ ਹੋਰ ਹੀ ਭੇਜਿਆ ਪਿਆ ਹੋਵੇ। ਐਂ ਹੁੰਦਾ ਆਨਲਾਈਨ ਦਾ ਕੰਮ। ਆ ਜਾ, ਆ ਜਾ, ਤੂੰ ਵੀ ਆ ਜਾ, ਤੂੰ ਪਿੱਛੇ ਨਾ ਰਹਿ ਜੀਂ, ਆ ਜਾ।
ਕਟਰ ਲਿਆਉਣਾ।
ਇਹ ਮੇਰੇ ਕਰਕੇ ਖੁੱਲੂ ਵੀਰੇ। ਆ ਦੇਖ, ਇਹਦੇ ਨਹੁੰ ਕਟਰ ਵਰਗੇ ਹੈਗੇ।
ਆਰਡਰ ਹੀ ਮੈਂ ਪਾਇਆ ਸੀਗਾ ਇਹਦਾ।
ਗੱਲਬਾਤ ਤਾਂ ਘੈਂਟ ਲੱਗਦੀ ਹੈ।
ਹਾਂ।
ਗੱਲਬਾਤ ਤਾਂ ਘੈਂਟ ਲੱਗਦੀ ਹੈ।
ਡੱਬਾ ਦਾ ਘੈਂਟ ਲੱਗਦਾ।
ਇਹ ਬਾਈ ਜੀ ਆਪਣੇ ਬਹੁਤ ਖੁਸ਼ ਨੇ, ਇਹਨੇ ਕੜੀ ਆਰਡਰ ਕੀਤੀ ਹੈ ਵੀਰੇ।
ਹਾਂ।
ਵਾਓ ਚਾਚਾ, ਵਾਹ।
ਬਾਕਸਿੰਗ ਅਨਬਾਕਸਿੰਗ ਅਨਬਾਕਸਿੰਗ।
ਵਾਹ ਤੇਰੀ ਤੋਂ ਚੌਕਸ।
ਕਿਆ ਬਾਤ ਹੈ, ਕਿਆ ਬਾਤ।
ਹੈਰੀ ਪਾਰਟੀ ਬਣਦੀ ਫਿਰ, ਚੱਲੀਏ ਠੇਕੇ ਤੇ।
ਬਸ ਰੱਖ ਦਈਏ ਉਹਨਾਂ ਨੂੰ, ਪਾੜਨਾ ਇਹਦਾ।
ਹਾਂ, ਐਵੇਂ।
ਨਹੀਂ, ਚੈੱਕ ਦਾ ਸਿਸਟਮ ਆਪਣੇ ਦਾ ਬੱਸੋਂ ਬਾਹਰ ਹੈ ਇਹ ਗੱਲਾਂ।
ਆ ਇਹਦਾ ਚਾਰਜਰ ਹੈ।
ਹੂੰ।
ਤੇ ਲੈ ਬਈ, ਹੈਰੀ ਨੇ ਘੜੀ ਮੰਗਾਈ ਹੈ, ਵਾਚ ਹੈ। ਤੇ ਇਹਦੀਆਂ ਬਾਬਾ ਬੈਲਟਾਂ ਨਹੀਂ ਆ ਕਿ ਕੱਲਾ ਐਂ ਟੰਗਿਆ ਜਾਊ ਇਹ?
ਬੈਲਟਾਂ ਵੀ ਹੈਗੀਆਂ।
ਹੈਗਾ, ਮੈਂ ਕਿਹਾ ਕੀ ਐਂ ਰੱਖਿਆ ਜਾਂਦਾ ਹੋਵੇ ਗੁੱਟ ਤੇ।
ਨਾ ਨਾ ਜੀ।
ਨਹੀਂ ਬਾਈ, ਇਹ ਤਾਂ ਆ ਮੰਗਾਈ ਨੇ, ਵਾਚ ਮੰਗਾਈ ਆ।
ਵਾਚ ਮੰਗਾਈ ਹੈ? ਕਿਹੜੀ ਆਈ? ਆਈਫੋਨ? ਲੈ ਚੱਕ ਸਟੈਪ ਵੀ।
ਨਹੀਂ ਵੀਰੇ।
ਚੱਕੋ ਜੀ, ਵਧਾਈਆਂ, ਪਾਰਟੀ ਹੋ ਗਈ। ਕੱਲ ਨੂੰ ਲੱਡੂਆਂ ਦਾ ਡੱਬਾ, ਠੀਕ ਆ?
ਹਾਂ।
ਸਟਾਫ ਹਾਂ, ਤਿੰਨ ਕੁ ਡੱਬਿਆਂ ਨਾਲ ਸਰ ਜਾਊਗਾ। 8 ਕੱਪ ਚਾਹ ਦੇ।
ਓਕੇ ਓਕੇ
ਠੀਕ ਆ ਕਰਨ?
ਹਾਂ ਹਾਂ ਵੀਰੇ,
ਓਕੇ।
ਹਾਂ, ਆ ਲਓ ਚਾਰਜਰ।
ਜ਼ਰੂਰ ਜ਼ਰੂਰ ਜ਼ਰੂਰ।
ਇਹ ਕਿਹੜੇ ਹਿਸਾਬ ਦਾ ਚਾਰਜਰ ਆ ਓਏ?
ਚਾਰਜਰ ਲਾਉਣ ਨੂੰ
ਕਿ ਕੁਝ ਹੋਰ ਹੀ ਹੈ ਇਹ ਡਾਟ ਹੈਂ?
ਚਾਰਜਰ ਹੀ ਹੈ।
ਲੱਗੂ ਕਿੱਧਰ ਇਹ?
ਮੈਗਨੇਟ ਵਾਲਾ ਹੁੰਦਾ ਉਹਦੇ।
ਅੱਛਾ ਬਾਬਾ, ਹੈਂ, ਗੱਲਾਂ ਬਾਤਾਂ
ਮੈਗਨੇਟ ਵਾਲਾ ਹੁੰਦਾ ਜਿਹੜਾ ਇਹ।
ਸਿਰੇ ਹੀ ਲਾਤੀ।
ਵੱਡੀਆਂ ਆਈਆਂ। ਕੱਲ ਨੂੰ ਇੱਕ ਪਾਰਸਲ ਹੋਰ ਖੋਲਾਂਗੇ ਆਪਾਂ।
ਬਸ ਠੀਕ ਹੈ। ਇਹਨੂੰ ਚਲਾ ਕੇ ਦੇਖਦੇ ਹਾਂ ਆਪਾਂ, ਚਾਰਜਰ ਲਾ ਕੇ। 2-3 ਦਿਨ ਹੋ ਗਏ ਨਾ ਭੇਜੀ ਨੂੰ, ਫਿਰ ਡਾਊਨ ਹੋ ਗਈ ਹੋਣੀ ਹੈ। ਫਿਰ ਚਲਾ ਕੇ ਪਤਾ ਲੱਗੂ ਹੁਣ ਕੀ ਬਣਦਾ।
ਚੱਲ ਵਧਾਈਆਂ ਤੈਨੂੰ ਬਾਈ, ਵਧਾਈਆਂ। ਆ ਆ ਗਿਆ, ਕਹਿੰਦੇ ਤਾੜੀ ਮਾਰ ਦੋ। ਕੌਣ ਆ ਗਿਆ? ਮੌਕੇ ਤੇ ਪਹੁੰਚ ਚੁੱਕਿਆ। ਆ ਜਾਂਦਾ ਥੱਲੇ ਫਿਰ ਮਾੜਾ ਜਿਹਾ। ਘਰਦਿਆਂ ਨੂੰ ਤੰਗ ਹੀ ਕਰਦੇ ਆ ਉਹ ਵੀ।
ਹੋਰ ਜੀ? ਹੋਰ ਭਾਈ ਠੀਕ ਹੋ ਜੀ?
ਮੈਨੂੰ ਬਾਈ 20 ਮਿੰਟ ਹੋ ਗਏ ਇੱਥੇ ਬੈਠੇ ਨੂੰ, ਹਰਪਾਲ ਨੂੰ ਉਡੀਕੀ ਜਾਂਦਾ। ਇਹਨਾਂ ਦੇ ਸਟੋਰ 'ਚ ਬਸ ਇੱਕ ਹੀ ਕਸਟਮਰ ਹੈਗਾ ਤੇ ਉਹਨੂੰ ਘੱਟੋ ਘੱਟ 20 ਮਿੰਟ ਤਾਂ ਮੈਨੂੰ ਬੈਠੇ ਨੂੰ ਹੋ ਗਏ। ਪਤਾ ਨਹੀਂ ਇਦੋਂ ਪਹਿਲਾਂ ਕਦੋਂ ਕਦਾ ਹੋਊਗਾ ਅੰਦਰ, ਤੇ ਉਦੋਂ ਦਾ ਹੈ ਵੀ ਉਹ ਕਸਟਮਰ ਹਰਪਾਲ ਕੋਲ ਹੀ ਆ। ਬਸ ਉਹ ਹਜੇ ਐ ਨਹੀਂ ਪਤਾ ਕਿੰਨਾ ਕੁ ਟਾਈਮ ਲਾਊਗਾ, ਕਿੰਨਾ ਕੁ ਨਾ। ਉਡੀਕੀ ਜਾਂਦਾ ਉਹਨੂੰ ਬੈਠਾ। ਓਏ ਆ ਜਾ ਮੇਰੇ ਵੀਰ, ਆ ਜਾ, ਆ ਜਾ।
ਲੱਕ ਟੁਣੂ ਟੁਣੂ ਲੱਕ ਟੁਣੂ ਟੁਣੂ।
ਅੱਜ ਤਾਂ ਮੋਟਰਸਾਈਕਲ ਸੀਗਾ, ਮੈਨੂੰ ਅਸੀਂ ਪਹਿਲਾਂ ਜਾਵਾਂਗੇ। ਅੱਗੇ ਤਾਂ ਚੱਲ ਅੱਧੀ ਰਾਤ ਵੜਦੇ ਆ ਘਰੇ ਤੁਰ ਕੇ। ਬੜੀ ਵਧੀਆ ਚੀਜ਼ ਫੜਾਈ ਜਾਂਦਾ।
ਚਲ ਆ ਸਾਲ ਕਨੇ ਇੱਧਰ ਜਾਂਦੀ ਆ। ਹੜਾ ਹੜਾ।
ਉਹ ਬੱਕਰੀਆਂ ਛੱਡੀਆਂ ਹੋਈਆਂ ਮੇਰੀਆਂ।
ਪਹਿਲਾਂ ਰੱਖੀਆਂ ਸੀ ਬੱਕਰੀਆਂ ਯਾਰ ਬਾਲ ਕੇ, ਕਿਵੇਂ?
ਐਕਸਪੀਰੀਅੰਸ ਪੂਰਾ ਨਾ ਮੈਨੂੰ।
ਹੈਂ?
ਰੱਖੀਆਂ ਨੇ ਸਾਡੇ ਰੱਖੀਆਂ ਨੇ।
ਹਾਂ, ਮਤਲਬ ਕਿ ਜੇ ਇੱਧਰ ਆਪਣਾ ਕੋਈ ਕੰਮ ਨਾ ਚੱਲਿਆ, ਸਟੋਰ ਤੋਂ ਵੀ ਆਪਾਂ ਨੂੰ ਕੱਢ ਕੁੱਢ ਦਿੱਤਾ, ਤਾਂ ਫਿਰ ਬੱਕਰੀਆਂ ਵਾਲਾ ਕੰਮ ਤਾਂ ਪੱਕਾ ਹੀ ਹੈਗਾ, ਹਨਾ?
ਹਾਂ, ਲੈ ਲਾਂਗੇ ਆਪਾਂ, ਇੱਕ ਵੱਗ ਲੈ ਲਾਂਗੇ, ਕਰਦੇ ਫਿਰ ਕਰਾਂਗੇ। ਉਹ ਕੇਤਲੀ ਜਲੀ ਉਹ
ਹਾਂ, ਉਹ ਰਗੜਿਆ ਵੀ ਕਰਾਂਗੇ, ਮਾਲ ਮੂਲ ਸੁੱਖਾ ਰਗੜਿਆ ਕਰਾਂਗੇ, ਫੇਰ ਹੀ ਬੱਕਰੀਆਂ ਪਿੱਛੇ ਤੁਰਿਆ ਜਾਇਆ ਕਰੂ ਨਾਲੇ ਤੇ।
ਕੀ? ਹਾਂ, ਨਹੀਂ ਨਹੀਂ, ਉਹ ਫਿਰ ਐ ਥੋੜੀ ਰਗੜ ਦਿੰਦਾ, ਐ ਰਗੜ ਦਿੰਦਾ ਤਾਂ।
ਆਹੋ।
ਇੱਕ ਉਹ ਜਿਹੜੀ ਪਤੀਲੀ ਦੇ ਉੱਤੇ ਉਹ ਲਾਈ ਹੁੰਦੀ ਆ ਕੁੰਡੀ ਜੀ, ਫੜ ਕੇ ਐ ਪਾਈ ਜੇ ਜਿੱਥੇ ਠੀਕ ਲੱਗਿਆ ਚਾਹ ਬਣਾਈ ਚੱਕ, ਫਿਰ ਕਹਿ ਲੈ।
ਹਾਂ, ਚਲੋ। ਮੈਂ ਤਾਂ ਠੱਠ ਕਰਨਾ ਹੀ ਕਰਨਾ, ਇਹਨਾਂ ਨੂੰ ਵੀ ਠੱਠ ਕਰਦਾ, ਇਹਨਾਂ ਨੂੰ ਵੀ ਨਹੀਂ ਘਰੇ ਜਾਣ ਦਿੰਦਾਗਾ। ਸੁਰਤ ਕਿੱਥੇ ਹੁੰਦੀ ਹੈਗੀ, ਹੁਣ ਫੋਨ ਰਹਿ ਗਿਆ ਤੇਰਾ, ਦੁਬਾਰੇ ਸਟੋਰ ਖਲਾਈ ਜਾਂਦਾਗਾ।